Hello friends, welcome to my new vlog. So friends, ਦੋ ਤਿੰਨ ਦਿਨ ਵਾਵਾ ਸੂਰਜ ਬੜਾ ਸੋਹਣਾ ਚੜ੍ਹਦਾ ਰਿਹਾ। ਅੱਜ ਦੇਖੋ ਸੂਰਜ ਨਹੀਂ ਚੜ੍ਹਿਆ ਤੁਹਾਡੇ ਸਾਹਮਣੇ।
क्या बोला तूने?
ਅੱਜ ਸੂਰਜ ਦੇਵ ਜੀ ਸੂਰਜ ਦੇਵ ਜੀ ਅੱਜ ਫੇਰ ਛੁੱਟੀ ਤੇ ਨੇ। ਮੌਸਮ ਠੰਡਾ, ਰਾਤੀ ਬਾਰਿਸ਼ ਵੀ ਹੋ ਗਈ ਸੀ। ਤੇ ਸੋ ਹੁਣ ਅਸੀਂ ਮਾੜਾ ਜਿਹਾ ਘੁੰਮਣ ਚੱਲੇ ਹਾਂ, ਮਤਲਬ ਸੂਟ ਦੀ ਲਾਈਨਿੰਗ ਲੈਣ ਚੱਲੇ ਹਾਂ ਇੱਕ ਦੁਕਾਨ ਤੇ।
अभी मजा आएगा ना भिड़ो।
ਲਾਗੇ ਸਾਡੇ ਰੋਡ ਆ, ਉੱਥੋਂ ਉਹ ਉੱਥੇ ਜੇ ਕਰਕੇ ਉਹ ਉੱਥੇ ਜੇ ਕਰਕੇ ਰੋਡ ਆ, ਉੱਥੋਂ ਲੈ ਕੇ ਆਉਂਦੇ ਆ ਲਾਈਨਿੰਗ ਸੂਟ ਦੀ। ਆ ਜਾਓ ਫਿਰ ਚੱਲੀਏ। सूरजदेव कहाँ गए आपके? आपके सूरजदेव कहाँ गए? छिप गया। अब बारिश आएगा, छिप गया। <laughs> ਅੱਗਾ ਫੇਰ ਬੁਲਵਾਤੀਆਂ।
ਆਹੋ, ਮੈਂ
ਛਿਪ ਗਏ। ਬਾਰਿਸ਼ ਵਾਲਾ ਮੌਸਮ ਹੋਇਆ ਪਿਆ। ਪਤੰਗ ਨਹੀਂ ਉਡਾਉਂਦੇ ਪਏ ਭਾਜੀ?
ਹੈਂ?
ਪਤੰਗ ਨਹੀਂ ਉਡਾਏ?
ਪਤੰਗ ਸਾਰੇ ਤੁਹਾਡੇ ਕੋਠੇ ਚਲ ਗਏ।
<laughs> ਸਾਰੇ ਸਾਡੇ ਕੋਠੇ ਚਲੇ ਗਏ।
ਐ ਗਾਟੀਆਂ ਪਾ ਪਾ ਕੇ ਤਾਂ ਪਤੰਗਾ ਖਿੱਚ ਲੈਂਦੇ।
ਹੋਰ ਖਿੱਚ ਲਿਆ ਇਹ ਸਾਰੀਆਂ। ਹੂੰ ਨਹੀਂ
ਕੌਣ ਹੈ ਮੋਨਾ? ਅੱਛਾ, ਵੀਡੀਓ ਬਣਾ।
ਸੁਖਮਨ ਓਏ,
ਉਹ ਜਿਹੜੀ ਸੀਨ ਆ ਗੋਡੇ
ਕਿੱਥੇ ਚੱਲਣਾ?
ਦਮਨ ਨਹੀਂ ਚੱਕਿਆ।
ਕੋਕੋ ਦੇਖ, ਕੋਕੋ। ਸਾਡੇ ਘਰ ਦੇ ਲਾਗੇ ਕਿੰਨੇ ਸੋਹਣੇ ਹਰੇ ਹਰੇ ਖੇਤ ਨੇ ਉਹਨਾਂ ਦੇ। ਕਿੰਨੀ ਸੋਹਣੀ ਵੱਡੀ ਸਾਰੀ ਕੋਠੀ ਏ। ਸਾਡੇ ਮਹੱਲੇ 'ਚ ਸਭ ਤੋਂ ਵੱਡੀ ਕੋਠੀ ਇਹ ਆ। ਦੂਜੀ ਵੱਡੀ ਕੋਠੀ ਉਹ ਉੱਥੇ ਕਰਕੇ ਆ। ਤੀਜੀ ਵੱਡੀ ਕੋਠੀ ਸਾਡੀ ਏ। ਇਹ ਵਾਲੀ ਕੋਠੀ ਤਾਂ ਥੋੜੀ ਛੋਟੀ ਏ, ਪਰ ਵੱਡਿਆਂ ਦੇ ਵਿੱਚ ਹੀ ਆਉਂਦੀ ਏ। ਇੱਥੇ ਬੜੇ ਮੋਟੇ ਮੋਟੇ ਅਮਰੂਦ ਲੱਗਦੇ ਨੇ ਇਹਨਾਂ ਦੇ। ਲਾਈਨਾਂ ਦੇ ਕੰਢੇ ਤੇ ਘਰ ਆ। ਉਹ ਲਾਈਨਾਂ, ਇਹ ਲਵੇ ਲਾਈਨਾਂ।
ਸਜਦੇ ਕਿਵੇਂ ਕੱਟੇ ਪਏ।
ਹਾਂ, ਸਰਕਾਰੀ ਸਫੈਦੇ ਸਾਰੇ ਕੱਟ ਕੱਟ ਕੇ ਲਾਈਨਾਂ ਦੇ ਆਲੇ ਦੁਆਲੇ ਕਿੰਨੀ ਸੋਹਣੀ ਸੁੰਨ ਮਸਾਨ ਕਰਤੀ ਹੋਈ ਹੈ। ਇੱਥੇ ਪਿੰਡਾਂ ਵਰਗਾ ਮਾਹੌਲ ਲੱਗਣ ਦਿਆ ਏ। ਡੰਗਰ ਬੰਨੇ ਨੇ, ਉਹ ਵੀ ਕਿੰਨੇ ਗੰਦੇ ਗੰਦੇ। ਓਏ, ਕੀ ਖਾਣਾ?
ਭਈਆਂ ਦੇ
ਕਿੰਨਾ ਗੰਦ ਪਾਇਆ ਏ ਸੀ। ਭਈਏ ਲੋਕ ਰਹਿੰਦੇ ਨੇ ਇੱਥੇ, ਭਈਏ ਲੋਕ। ਕਿੰਨਾ ਗੰਦ ਪਾਇਆ, ਗੋਬਰ ਹੀ ਗੋਬਰ ਕੀਤਾ ਪਿਆ। ਛੀ।
बात तो सही है।
ਸਾਡੀ ਮੰਜ਼ਿਲ ਆ ਗਈ। ਅਸੀਂ ਇਹ ਵਾਲੀ ਦੁਕਾਨ ਤੇ ਚੱਲੇ ਆ ਲਾਈਨਿੰਗ ਲੈਣ, ਇੱਥੇ
ਆ ਜਾਓ ਭਾਈ ਅੰਦਰ।
ਸੂਟ ਦੀ ਲਾਈਨਿੰਗ ਲੈਣ।
ਇਹਦੇ ਨਾਲ ਦੀ ਬਣੀ ਵੇਖੋ। ਇਹ ਕਿੱਥੋਂ ਲਿਆ? ਹੋਰ ਪੰਖੀ ਹੈਗੀ ਨੀ।
ਹੂੰ, ਆਹ ਵਾਲੀ ਜ਼ਿਆਦਾ ਲੱਗੇਗੀ।
ਕਿਹੜੀ ਨਹੀਂ ਕੋਈ ਨਹੀਂ।
ਪਰ ਸਮਾਨ ਲੈ ਲਿਆ, ਹੁਣ ਵਾਪਸ ਚੱਲੇ। ਗੋਲ ਗੱਪੇ ਕਰਾਰੇ ਖਾ ਲਓ ਜਿੰਨੇ ਖਾਣੇ, ਗੋਲ ਗੱਪੇ ਕਰਾਰੇ। ਸਾਡੇ ਘਰ ਦੇ ਲਾਗੇ ਵਾਲੇ ਰੋਡ ਤੇ ਬੜੀ ਆਵਾਜਾਈ ਚਲਾਈ ਹੈ, ਸਾਰਾ ਦਿਨ ਚੱਲਦਾ ਰਹਿੰਦਾ। ਤਕਰੀਬਨ ਤਕਰੀਬਨ ਹਰ ਇੱਕ ਦੁਕਾਨ ਵੀ ਇਸ ਰੋਡ ਤੇ ਮਿਲ ਜਾਂਦੀ ਹੈ। ਸ਼ਹਿਰ ਜਾਣ ਦੀ ਜ਼ਿਆਦਾ ਲੋੜ ਨਹੀਂ ਪੈਂਦੀ ਸਾਨੂੰ। ਇੱਥੋਂ ਦੀ ਟ੍ਰੇਨ ਲੰਘਦੀ ਹੈ। ਇਹ ਟ੍ਰੇਨ ਬੜੀ ਦੂਰ ਅਹਿਮਦਾਬਾਦ ਵੀ ਜਾਂਦੀ ਹੈ, ਰਸਤੇ 'ਚ ਸੁਲਤਾਨਪੁਰ, ਕਪੂਰਥਲਾ ਬੜੇ ਵੀ ਲਾਗੇ ਲਾਗੇ ਦੇ ਵੀ ਵੱਜਦੇ ਨੇ। ਰਾਤ ਨੂੰ ਸਾਡੇ ਘਰ ਸਬਜ਼ੀ ਵਾਲਾ ਆਉਂਦਾ, ਉਹਦਾ ਘਰ ਇੱਥੇ ਆ। ਸਬਜ਼ੀ ਵਾਲੇ ਦੀ ਰੇਹੜੀ ਤੇ ਕੀ ਪਿਆ, ਪੱਤੇ ਬਾਲਣ ਵਾਸਤੇ ਰੱਖੇ ਹੋਣੇ ਉਹਨੇ। ਇਹਨੂੰ ਦੇਖ ਲਓ ਘੁੰਮਣ ਦੇ ਸ਼ੌਕੀਨ ਨੂੰ, ਆਲਾ ਦਵਾਲਾ ਦੇਖੀ ਜਾਣਾ ਨੇ, ਦੇਖੀ ਜਾਣਾ। ਇਹਨੂੰ ਹੈਗੀ ਕੋਈ ਟੈਨਸ਼ਨ? ਕੋਈ ਭੁੱਖ ਲੱਗੀ ਹੈ, ਕੋਈ ਖਾਣਾ ਪੀਣਾ?
ਸਮਝ ਆਈ ਨਹੀਂ।
ਜਿੰਨੀ ਦੇਰ ਮਰਜ਼ੀ ਘੁਮਾਉਂਦੇ ਰਹੋ ਇਹਨੂੰ, ਬਸ ਘੁੰਮਣ ਫਿਰਨ ਦਾ ਇੰਨਾ ਸ਼ੌਂਕ ਹੈ, ਇੰਨਾ ਸ਼ੌਂਕ ਨਾ ਇਸ ਮੁੰਡੇ ਨੂੰ। ਓਏ, ਕਿੱਥੋਂ ਘੁੰਮ ਕੇ ਆਇਆ ਸੁਖਮਨ?
ਸਮਝ ਸਮਝ
ਕਿੱਥੋਂ ਘੁੰਮ ਕੇ ਆਇਆ? ਅਸੀਂ ਘਰ ਪਹੁੰਚ ਗਏ ਹੋਏ ਆ। ਮੈਂ ਦਰਵਾਜ਼ਾ ਖੋਲਣ ਲੱਗੀ ਹੈ। ਇੱਧਰ ਵੇਖੋ,
ਬਹੁਤੀਆਂ ਬਹੁਤੀਆਂ
ਇੱਧਰ ਵੇਖੋ, ਸਾਡੇ ਰੁੱਖ ਜਿਹੜੇ ਪੱਤਝੜ ਹੋ ਗਈ ਹੋਈ, ਝੜ ਗਏ ਸਾਰੇ ਪੱਤੇ, ਨੀਚੇ ਖਿਲਾਰੇ ਪੈ ਗਏ ਝੜ ਝੜ ਕੇ। ਇੱਥੇ ਅਸੀਂ ਫੁੱਲ ਬੂਟੇ ਬੀਜੇ ਹੋਇਆ। ਮਾਤਾ ਮਾਤਾ ਮੇਰੀ ਮੋਟੋ ਨੀ ਨੀ ਮੇਰੀ ਮੋਟੋ ਨੀ। ਸੂਰਜ ਅੱਜ ਚੜਿਆ ਨਹੀਂ ਹੋਇਆ ਤੇ ਪਰ ਬੂਟੇ ਬੜੇ ਸੋਹਣੇ ਅੱਜ ਖਿਲ ਗਏ ਨੇ। ਬਾਰਿਸ਼ ਹੋਣ ਕਰਕੇ ਸਾਰੇ ਖਿਲੇ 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 ਨੇ। ਧਨੀਆ ਤੇਰਾ,
ਹੋ ਗਿਆ ਵਧੀਆ।
ਧਨੀਆ ਵੀ ਦੇਖ ਲਓ। ਹੋਰ ਠੰਡੀਆਂ ਹਵਾਵਾਂ ਚੱਲਦੀਆਂ ਪਈਆਂ ਨੇ, ਇੰਨੀਆਂ ਵੀ ਠੰਡੀਆਂ ਨਹੀਂ ਕਿ ਠੰਡ ਲੱਗੇ, ਮਸਤ ਜਿਹੀਆਂ ਨੇ ਵੈਸੇ।